ਪਿੰਡ ਸਭਰਾਂ ਵਿਖੇ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਹੋਈ ਹੰਗਾਮੀ ਮੀਟਿੰਗ। ਵਿਧਾਨ ਸਭਾ ਹਲਕਾ ਪੱਟੀ ਦੇ ਅਧੀਨ ਪੈਂਦੇ ਪਿੰਡ ਸਭਰਾਂ ਵਿਖੇ ਅੱਜ ਦਿਨ ਮੰਗਲਵਾਰ ਦੋ ਵਜੇ ਦੇ ਕਰੀਬ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੀ ਹੰਗਾਮੀ ਮੀਟਿੰਗ ਹੋਈ, ਜਿਸ ਵਿੱਚ ਵੱਡੇ ਪੱਧਰ ਤੇ ਕਿਸਾਨਾਂ ਨੇ ਹਿੱਸਾ ਲਿਆ। ਇਸ ਉਪਰੰਤ ਜਾਣਕਾਰੀ ਦਿੰਦੇ ਹੋਏ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਜ਼ਿਲ੍ਹਾ ਵਿੱਤ ਸਕੱਤਰ ਸਾਹਿਬ ਸਿੰਘ ਸਭਰਾ ਅਤੇ ਜ਼ੋਨ ਪ੍ਰਧਾਨ ਕਾਰਜ ਸਿੰਘ ਅਤੇ ਇਕਾਈ ਪ੍ਰਧਾਨ ਜਗਜੀਤ ਸਿੰਘ ਬੱਬੂ ਨੇ ਦੱਸਿਆ ਕਿ ਬੀਤੇ ਦਿਨੀ ਆਏ ਹੜ੍ਹਾਂ ਕਾਰਨ ਵੱਡੇ ਪੱਧਰ ਤੇ ਪਿੰਡ ਸਭਰਾਂ ਤੇ ਨਾਲ ਲੱਗਦੇ ਪਿੰਡਾਂ ਦੇ ਲੋਕਾਂ ਦਾ ਨੁਕਸਾਨ ਹੋਇਆ ਹੈ, ਕਿਉਂਕਿ ਜਿੱਥੋਂ ਬੰਨ੍ਹ ਟੁੱਟਾ ਸੀ ਉਸ ਜਗ੍ਹਾ ਤੇ ਲੋਕਾਂ ਨੇ ਆਪ ਹੀ ਜੱਦੋ-ਜਹਿਦ ਕਰਕੇ ਉਸ ਬੰਨ੍ਹ ਨੂੰ ਬੰਨ੍ਹ ਦਿੱਤਾ ਸੀ, ਪਰ ਹੁਣ ਪਾਣੀ ਸੁੱਕਣ ਦੇ ਬਾਵਜੂਦ ਵੀ ਪੰਜਾਬ ਸਰਕਾਰ ਇਸ ਵੱਲ ਕੋਈ ਧਿਆਨ ਨਹੀਂ ਦੇ ਰਹੀ। ਉਹਨਾਂ ਪੰਜਾਬ ਸਰਕਾਰ ਅਤੇ ਹਲਕਾ ਵਿਧਾਇਕ ਲਾਲਜੀਤ ਸਿੰਘ ਭੁੱਲਰ ਨੂੰ ਚੇਤਾਵਨੀ ਦਿੱਤੀ ਕਿ ਜੇ ਆਉਣ ਵਾਲੇ ਦਿਨਾਂ ਵਿੱਚ ਬੰਨ੍ਹ ਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਉਹਨਾਂ ਦੇ ਪੁਤਲੇ ਵੱਡੇ ਪੱਧਰ ਤੇ ਸਾੜੇ ਜਾਣਗੇ। ਹੋਰ ਕੀ ਆਖਿਆ ਇਹਨਾਂ ਆਗੂਆਂ ਨੇ, ਆਓ ਖੁਦ ਹੀ ਸੁਣਦੇ ਹਾਂ।
ਵੇਖੋ ਜੀ, ਜਿਹੜੀਆਂ ਸਰਕਾਰਾਂ ਇਹ ਕੀ ਜਿਹੜੀ ਗੱਲ ਕਹੀ ਆ ਵੀ ਗੌਰਮਿੰਟ ਤੇ ਮਿੰਟ ਮਿੰਟ ਤੇ ਗੌਰ। ਸਾਡੇ ਕਿਸਾਨਾਂ ਦਾ ਆਹ ਫਲੱਡ ਆਇਆ ਪਿੱਛੇ ਦਾ ਕਿੰਨਾ ਨੁਕਸਾਨ ਹੋਇਆ, ਇਹ ਸਾਰਿਆਂ ਨੇ ਭਲੀ ਭਾਂਤ ਜਾਣਦੇ ਆ। ਲੋਕ ਕੱਖੋਂ ਹੌਲੇ ਹੋ ਕੇ ਬੈਠੇ ਆ ਤੇ ਕਿੰਨੀ ਸਰਕਾਰ ਉਦੋਂ ਸਰਗਰਮ ਸੀ ਤੇ ਕਿਸਾਨ ਆਪਦਾ ਵਾਹ ਲਾਈ ਆ। ਮਜ਼ਦੂਰ ਸਾਡੇ ਨਾਲ, ਸਾਡੇ ਮਜ਼ਦੂਰ ਭਾਈਚਾਰਾ ਸਾਡੇ ਨਾਲ ਆ, ਚਟਾਨ ਵਾਂਗੂ ਖੜਾ ਹਰ ਪੱਖੋਂ। ਜਿਸ ਦਿਨ ਫਲੱਡ ਆਇਆ ਤੇ ਕਿੰਨੀ ਜੱਦੋ-ਜਹਿਦ ਕੀਤੀ ਕਿਸਾਨਾਂ ਦੇ ਮਜ਼ਦੂਰਾਂ ਨੇ, ਪਰ ਬੰਨ੍ਹ ਫਿਰ ਕੇ ਰੁੜ ਕੇ ਤੇ ਨੁਕਸਾਨ ਐਡਾ ਭਾਰੀ ਨੁਕਸਾਨ ਹੋਇਆ, ਹਿਸਾਬ ਕੋਈ ਨਹੀਂ। ਹੁਣ ਸਰਕਾਰ ਆਰਾਮ ਨਾਲ ਕੁੰਭਕਰਨ ਦੀ ਨੀਂਦ ਸੁੱਤੀ ਆ। ਕੀ ਹੁਣ ਪੱਥਰ ਲਾਤਾ ਸਾਰੇ ਬੰਨ੍ਹ ਤੇ? ਕੀ ਕੀ ਬੰਨ੍ਹ ਪਲਸਤਰ ਕਰ ਘੱਤਿਆ? ਕਈਆਂ ਥਾਵਾਂ ਤੋਂ ਜਾ ਕੇ ਮੌਕਾ ਵੇਖੋ, ਦੋ ਦੋ ਕਰਮਾਂ ਬੰਨ੍ਹ ਦੇ ਨਾਲੋਂ ਦਰਿਆ ਪਿੱਛੇ ਆ। ਅੱਜ ਪਾਣੀ ਸੁੱਕ ਗਿਆ ਵਾ। ਸਾਡੀ ਸਰਕਾਰ ਅਗਾੜੀ ਬੇਨਤੀ ਆ ਕਿ ਉਹ ਬੰਨ੍ਹ ਦੇ ਉੱਤੇ ਪੱਥਰ ਲਾਇਆ ਜਾਵੇ, ਉਹਨੂੰ ਕਾਇਮ ਕੀਤਾ ਜਾਵੇ। ਜਿੱਥੋਂ ਰੁੜ ਕੇ ਲਾਗੇ ਆਇਆ ਉੱਥੇ ਮਿੱਟੀ ਦੀ ਖਾਨਾ ਪੂਰਤੀ ਕਰਕੇ ਬੰਨ੍ਹ ਨੂੰ ਉਹਨੂੰ ਪਿੱਛੇ ਕੀਤਾ ਜਾਵੇ, ਅਗਾੜੀ ਕੰਧ ਲਾਈ ਜਾਵੇ। ਵੇਖੋ ਜੀ, ਦਿੱਤਾ ਕੀ ਇਹਨਾਂ ਨੇ? ਜਿਹੜੀ ਭਾਰਤ ਸਰਕਾਰ ਆ ਉਹਨੇ ਅਠਾਰਾਂ ਸੌ ਰੁਪਈਆ ਦਿੱਤਾ ਵਾ, ਪੰਜਾਬ ਸਰਕਾਰ ਨੇ ਕੀ ਦਿੱਤਾ? ਜਿਹੜੀਆਂ ਬੜੀਆਂ ਬੜੀਆਂ ਡੇਂਗਾਂ ਮਾਰਦੀ ਆਏ, ਨਾ ਇਹਨਾਂ ਲਿਆ ਨਾ ਕੁਛ ਦਿੱਤਾ ਤੇ ਬੰਨ੍ਹ ਉਤਰਾਂ ਦਾ ਉਤਰਾ ਹੀ ਕੱਚਾ, ਭਲਕੇ ਪਾਣੀ ਫੇਰ ਆ ਗਿਆ, ਭੱਜੇ ਫਿਰਨਗੇ। ਅੱਜ ਮੰਤਰੀ ਸਾਹਿਬ ਨੂੰ ਬੇਨਤੀ ਕਰਦੇ ਵੀ ਤੈਨੂੰ ਉਧਰ ਤੂੰ ਤੋੜੇ ਚੁੱਕਦਾ ਹਾਂ, ਤੋੜੇ ਚੁੱਕਣ ਦੀ ਲੋੜ ਨਹੀਂਗੀ। ਤੁਹਾਡਾ ਕੰਮ ਤੋੜੇ ਚੁੱਕਣਾ ਨਹੀਂਗਾ, ਤੁਹਾਡਾ ਕੰਮ ਆ ਪ੍ਰਪੋਜ਼ਲ ਬਣਾ ਕੇ ਉਹਨੂੰ ਬੰਨ੍ਹ ਨੂੰ ਮਜ਼ਬੂਤ ਕੀਤਾ ਜਾਵੇ।
ਮਤਲਬ ਬੰਨ ਨੂੰ ਮਜ਼ਬੂਤ ਕੀਤਾ ਜਾਵੇ, ਸਾਡੇ ਜਿਹੜੇ ਕਿਸਾਨਾਂ ਦਾ ਨੁਕਸਾਨ ਹੋਇਆ ਵਾ ਉਹਨੂੰ ਭਰਿਆ ਜਾਵੇ, ਨਹੀਂ ਤੇ ਤੁਹਾਨੂੰ ਪਿੰਡਾਂ ਦੇ ਵਿੱਚ ਆਉਣਾ ਮੁਸ਼ਕਲ ਹੋ ਜਾਊਗਾ, ਕਿਉਂਕਿ ਕੋਈ ਜ਼ਿਆਦਾ ਸਮਾਂ ਨਹੀਂ ਲੱਗਣਾ। ਤੁਹਾਡੇ ਪੁਤਲੇ ਫੂਕਣ ਲੱਗਾ, ਤੁਹਾਡੇ ਪੰਜਾਬ ਸਰਕਾਰ ਦੇ ਫੂਕਾਂਗੇ ਤੇ ਤੁਹਾਨੂੰ ਵਿਰੋਧ ਕਰਾਂਗੇ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।